ਸਵੇਕੀ 7 ਵਜੇ ਬਾਰ ਖੜਾ ਛੱਡਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਾਰਟਨ ਤੋਂ ਦੇਖਿਆ ਚਾਰ ਆਦਮੀ ਸਾਡੇ ਬਾਹਰ ਜਿਹੜੇ ਸੀ ਬੈਠੇ ਹੋਏ ਉਹਨਾਂ ਕੋਲ ਡੇ ਡੇ ਵੱਡੀ ਡੰਗਾ ਕਰ ਦਿੱਤਾ 1:30 ਵਜੇ ਕੋਈ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਤੇ ਉਸੇ ਲਈ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਉਹ ਕੌਲਾ ਹੋ ਗਿਆ ਗ੍ਰੀਨਫੋਨ ਨੌਨ ਲੇਜਿਸ ਨੇ 20 ਤੁਹਾਨੂੰ ਨੇ ਦੇਖਿਆ ਕਿ ਅਜਮਨ ਨੂੰ ਫੋਨ ਕਰਨ ਲੱਗ ਦਿੱਤਾ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਕਿੰਨਾ ਪੀੜਾ ਪਾਇਆ। ਕਹੀ ਰਾਤ ਨੂੰ ਲਈ 1:29:30 ਮਿੰਟ ਦੇ ਵਿੱਚ ਨਿਸ਼ਟਾ ਫੋਨ ਆਇਆ ਵਾ ਕਿ ਇਸ ਦਾ ਇਸ ਤਰ੍ਹਾਂ ਕੋ ਬੰਦੇ ਪੈ ਗਿਆ ਅਸੀਂ ਮਿੰਟ ਨੋਟ ਕਿਨ ਤੋਂ 4 ਮਿੰਟ ਚ ਜਾਰੀ ਫੋਨ ਸਾਰੀ ਅਸੀਂ ਤੇ ਪਹੁੰਚੇ ਆ। ਬਹੁਤ ਜਲਦੀ ਵੱਡੇ ਜਰੇ ਆ ਸਾਡੀ ਗ੍ਰਿਸ਼ਟੀ ਹੋਣਗੇ ਫਰ ਲਵਾਗੇ ਸਾਡੇ ਸੀਨੀਅਰਸਰਾਂ ਵੱਲੋਂ ਇਸ ਸਾਲ ਬੜੀਆ ਸਕੱਲ ਪਹਤਾ ਰਹੇ ਵੀ ਕੋਈ ਤਰ੍ਹਾਂ ਪ੍ਰੋਟੇਨੀਆ ਉਹਨਰ ਖੇਆ ਜੀ ਤੁਹਾਨੂੰ ਆਹ ਰੋਡ ਤੋਂ ਰਹਿਣ ਵਾਲੀਆਂ ਮੇਰਾ ਨਾਮ ਪ੍ਰਵੀਨ ਲੱਗ ਗੱਲਬਾਤ ਅੱਜ ਦੀ ਰਾਤੀ ਮੈਂ 1 ਵਜੇ ਸਵਾ 1 ਵਜੇ ਬਾਹਰ ਖੜਾ ਅਟ ਗਿਆ ਹੋਇਆ ਤੇ ਮੈਂ ਬਾਹਰ ਇਸਰਲਾ ਆਪਣੇ ਕਾਰਟਨ ਤੋਂ ਦੇਖਿਆ ਚਾਰ ਆਗਮੇ ਸਾਡੇ ਬਾਹਰ ਜਿਹੜੇ ਸੀ ਬੈਠੇ ਜੀ ਉਹਨੋਂ ਕੋਲ ਡਿਓਡੀਆ ਬੱਡੀ ਅੰਤਾਂ ਗੰਦੰਦਾ ਉਸ ਤੋਂ ਬਾਅਦ ਮੈਂ ਆਇਆ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ ਕਿ ਮਨੀਸ਼ ਤੇ ਤੁਹਾਡੇ ਘਰ ਨਾ ਕੋ ਬੰਦੇ ਆ ਗਿਆ ਬਾਹਰ ਤੇ ਤੁਸੀਂ ਕਿਤੇ ਰਾਜੋ ਓਨੀ ਦੇਰ ਨੂੰ ਐਵੇਂ ਉੱਠ ਗਏ ਇਹਨਾਂ ਨੇ ਆਪਣਾ ਜਿਹੜਾ ਸੀ ਵੈਪਰ ਉਹ ਫੜ ਲਿਆ ਉਹਨਾਂ ਨੇ ਜਿਹੜਾ ਸੀ ਸਾਡੀ ਗ੍ਰੀਨ ਕੱਟ ਕੇ ਬਾਹਰ ਉਹਦੇ ਤੋਂ ਇੱਕ ਛੜਕ ਤੇ ਮੈਨੂੰ ਪਤਾ ਲੱਗ ਗਿਆ ਕਿ ਬਾੜ ਕੇ ਹੀ ਹੈਗਾ ਗ੍ਰੀਨ ਫੋਨ ਨਾਲ ਜਿਸ ਨੇ ਫੋਨ ਕੀਤਾ ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਫੋਨ ਕਰਨ ਲੱਗੀ ਸਭ ਨੇ ਉਹ ਅੰਦਰ ਆ ਗਏ ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ ਸਾਡੀ ਕਮਰ ਦੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖਲਾ ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਛੱਡਾ ਜਿਹੜਾ ਉਸ ਦੀਆਂ ਤੁੰਡੀਆਂ ਛੋੜ ਕੇ ਅੰਦਰ ਆ ਗਏ ਇਹ ਸਾਰਾ ਕੁਝ ਮਤਲਬ ਪਰ ਮੇਰੀ ਗੁੰਮਰੀ ਦੀ ਨੂੰ ਨੇ ਪਾਈ ਹੋਈ ਸੀ ਲਾਗੀ ਇਹਨਾਂ ਦੇ ਵੀ ਸਿਰ 'ਤੇ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਉਹਨਾਂ ਕੋਲ 8 9 ਕੋਲ 20 ਸੀ ਜਿਹੜਾ ਉਹਨੂੰ ਕਿਹਾ ਉਹਨਾਂ ਨੂੰ ਤਾਂ ਸੀ ਗਿਆ ਇਕਨੇ ਤੇ ਕੈਂਚੀ ਸ਼ਾਇਦ ਮਾਰੀ ਆ ਉਹਨਾਂ ਕੋਲੋਂ ਥੋੜੀਆਂ ਵੀ ਸੀ ਰੇਤੀਆਂ ਵੀ ਸੀ ਉਹ ਕੀ ਕਹਿੰਦੇ ਥੈਨੀਆਂ ਥੂਨੀਆਂ ਸਾਰਾ ਸਮਾਨ ਸੀ ਉਹ ਆਈਸੀਯੂ ਵਿੱਚ ਐਸਲੀ ਉਹ ਯੂ ਨੋ ਦੇ ਆਨ ਹਸਪੀਟਲ ਆ ਰਲ ਬੈਗਰ ਮੈਂ ਪੁਲਿਸ ਨੇ ਮੇਰੇ ਪੁੱਤ ਜਨ ਨੇ ਇਨਫੋਰਮ ਕਰਤਾ ਕਿ ਅਸੀਂ ਉਹਨਾਂ ਦੇ ਘਰ ਚੱਲਨੇ ਆ ਤਾਂ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਇਹ ਸਾਡੇ ਪੂਰੇ ਅਧਿਕਾਰ ਐ ਮਤਲਬ ਕਿ ਮਾਰਦਾ ਕੋਈ ਆ ਤੇ 1:30 ਵਜੇ ਕੋਈ ਦਾ ਫੋਨ ਆਇਆ ਕਿ ਸਰਕਾਰ ਬੰਦੇ ਪੈ ਗਿਆ ਉਸਲੇ ਟਾਈਮ ਵੇਸ ਨਹੀਂ ਕੀਤਾ ਤੇ ਆਪਾਂ ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ ਤੇ ਉਦੋਂ ਬੰਦੇ ਅੰਦਰ ਹੀ ਸੀਗੇ ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ ਅਸੀਂ ਫਾਇਰ ਕੀਤੇ ਦੋ ਬੰਦੇ ਪਹਿਲਾਂ ਭੱਜ ਗਏ ਉਸ ਤੋਂ ਬਾਅਦ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ ਅੱਛਾ ਉਹਨਾਂ ਨਾਲ ਸਾਡਾ ਮੁਕਾਬਲਾ ਹੋਇਆ ਵਾ ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ ਫਿਰ ਇੱਕ ਬੰਦਾ ਹੋਰ ਨਿਕਲਿਆ ਬਾਅਦ ਵਿੱਚ ਭੱਜ ਗਿਆ ਉਹ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਇਆ ਤੇ ਉਹਨਾਂ ਨੇ ਫਾਰਕ ਕਰਨੇ ਸ਼ੁਰੂ ਕਰਾਤੇ ਸਾਰੇ ਹੀ ਉਹਨਾਂ ਦਰਵਾਜ਼ੇ ਕਿਤੇ ਜਿਹੜੇ ਅੱਗੇ ਉਹ ਭੱਜ ਗਏ ਹਾਂਜੀ ਭੋਜ ਦਾ ਸਾਰਾ ਸੋਨਾ ਲੈ ਗਏ ਜੀ ਠਟਾ ਸਾਡੇ ਵੀ ਲੱਗੀਆਂ ਉਹਨਾਂ ਦੇ ਵੀ ਲੱਗੀਆਂ ਤੁਹਾਡੇ ਕਿਨੇ ਚ ਲੱਗੀਆਂ ਵੱਡੇ ਭਾਈ ਦਾ ਲੱਗਿਆ ਖੁਫੜ ਜਿਹੇ ਲੱਗਿਆ ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾ ਮਾਰੇ ਅਸੀਂ ਜੋ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਹੈਗਾ ਪਰ ਪੁਲਿਸ ਦੋ ਮਿੰਟ ਵਿੱਚ ਐਕਸ਼ਨ ਲਿਆ ਪੁਲਿਸ ਵੀ ਆ ਗਿਆ ਮਿੰਟ ਦੀ ਨਜ਼ਰ ਆ ਤਾਂ ਮੈਨੂੰ ਕੋਈ 1:29 30 ਮਿੰਟ ਨੇ ਤੇ ਮਨੀਸ਼ ਦਾ ਫੋਨ ਆਇਆ ਵਾ ਇਸ ਤਰ੍ਹਾਂ ਤੋਂ ਬੰਦੇ ਪੈ ਗਿਆ ਅਸੀਂ ਇਧਰ ਨੋਥ ਪਿੰਨ ਤੋਂ 4 ਮਿੰਟਾਂ ਦੇ ਜਾਲੀਪੁਰ ਸਾਰੀ ਅਸੀਂ ਇੱਥੇ ਪਹੁੰਚੇ ਆ ਤੇ ਉਹਨੇ ਜਿਹਨੂੰ ਸਿਰਫ 30 ਕਿਲੋ ਦਾ ਸਾਕ ਪਿਆ ਜਿਹੜੇ ਬੰਦੇ ਨਿਕਲ ਗਏ ਸੀਗੇ ਤੇ ਬਹੁਤ ਜਲਦੀ ਬੰਦੇ ਜਿਹੜੇ ਆ ਸਾਡੀ ਗ੍ਰਿਫਤੀ ਹੋਣਗੇ ਉਹਨਾਂ ਨੂੰ ਫੜ ਲਵਾਂਗੇ ਜਿਹੜਾ ਸਾਡੇ ਸੀਨੀਅਰ ਅਫਸਰਾਂ ਵੱਲੋਂ ਇਸ ਸਾਲ ਬੜੀਆਂ ਸਖਤ ਪੱਧਰਾਂ ਦੇ ਵੀ ਬੰਦੇ ਕਿਸੇ ਤਰ੍ਹਾਂ ਪਰਚਨੀਆਂ ਉਹਨਾਂ ਨੂੰ ਫੜਿਆ ਗਿਆ ਸਮਾਨ ਦਾ ਵੀ ਸੋਨਾ ਥੋੜਾ ਲੈ ਕੇ ਗਏ ਨੇ ਜੀ ਇਹਦਾ ਇੱਕ ਪ੍ਰੋਫੈਸਰ ਦਲੂਚ ਹੈ ਇੱਕ ਜੈਨਾ ਤੇ ਦੂਰੀਆ ਨੇ ਉਹਨੇ ਵੀ ਸਪਲਾਈ ਹੈ ਜੀ ਉਹ ਬੰਦੇ ਅਸੀਂ ਪੇਟਾ ਕੋ ਪਾਰਿਆ ਹੈ